ਆਪ ਸਭ ਦਾ ਹਾਰਦਿਕ ਸਵਾਗਤ ਕਰਦੇ ਹਾਂ Genius Study Hub ਚੈਨਲ ਦੇ ਉੱਪਰ। ਸੋ ਮੁਲਾਜ਼ਮਾਂ ਤੇ ਪੈਨਸ਼ਨਸ ਦੀ ਹਰ ਤਰ੍ਹਾਂ ਦੀ ਅਪਡੇਟ ਪ੍ਰਾਪਤ ਕਰਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਆਪਣੇ ਨਾਲ ਦੇ ਸਾਥੀਆਂ ਨਾਲ ਜ਼ਰੂਰ ਸ਼ੇਅਰ ਕਰ ਦੇਣਾ। ਸੋ ਅੱਜ ਦੀ ਤਾਜ਼ਾ ਅਪਡੇਟ ਜੋ ਆਈ ਹੈ ਕਿ ਸਰਕਾਰੀ ਸਕੂਲਾਂ ਦੇ ਵਿੱਚ ਜੋ ਮੋਬਾਈਲ ਫੋਨ ਲੈ ਕੇ ਜਾਂਦੇ ਨੇ ਅਧਿਆਪਕ, ਉਹਨਾਂ ਦੇ ਉੱਤੇ ਰੋਕ ਲਗਾਈ ਗਈ ਹੈ। ਇਸ ਨੂੰ ਡਿਟੇਲ ਵਿੱਚ ਪੜ੍ਹਦੇ ਹਾਂ। ਸੋ ਮੁਲਾਜ਼ਮਾਂ ਦੇ ਲਈ ਇਹ ਰੀਸੈਂਟ ਹੀ ਸਿੱਖਿਆ ਮੰਤਰੀ ਵੱਲੋਂ ਜਿਹੜਾ ਬਿਆਨ ਆਇਆ, ਤੇ ਇਹ ਕਿਹੜੇ ਸਟੇਟ ਦੀ ਗੱਲ ਹੈ? ਇਹ ਪੰਜਾਬ ਦੀ ਗੱਲ ਨਹੀਂ ਹੋਈ, ਇਹ ਸਿਰਫ ਰਾਜਸਥਾਨ ਦੇ ਵਿੱਚ ਹੀ ਐਲਾਨ ਹੋਇਆ। ਹੁਣ ਹੋ ਸਕਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਰਾਜਾਂ ਦੇ ਵਿੱਚ ਇਹ ਚੀਜ਼ਾਂ ਹੋ ਵੀ ਸਕਦੀਆਂ, ਪਰ ਹਾਲੇ ਸਿਰਫ ਸਿੱਖਿਆ ਮੰਤਰੀ ਰਾਜਸਥਾਨ ਵੱਲੋਂ ਇਹ ਚੀਜ਼ ਦਾ ਬਿਆਨ ਆਇਆ ਕਿ ਉਹਨਾਂ ਦੇ ਸਰਕਾਰੀ ਸਕੂਲਾਂ ਦੇ ਵਿੱਚ ਕੋਈ ਵੀ ਅਧਿਆਪਕ ਮੁਲਾਜ਼ਮ ਆਪਣਾ ਮੋਬਾਈਲ ਫੋਨ ਨਾਲ ਨਹੀਂ ਲੈ ਕੇ ਜਾਣਗੇ। ਜੇ ਉਹਨਾਂ ਦਾ ਫੋਨ ਉਹ ਉੱਥੇ ਲੈ ਕੇ ਜਾਂਦੇ ਆ ਤਾਂ ਉਸ ਦੇ ਵਿੱਚ ਉਹਨਾਂ ਨੂੰ ਅੱਗੇ ਕੋਈ ਨਾ ਕੋਈ ਹਰਜਾਨਾ ਭੁਗਤਣਾ ਪੈ ਸਕਦਾ, ਕਿਉਂਕਿ ਬੱਚਿਆਂ ਦੇ ਸਰਬਪੱਖੀ ਵਿਕਾਸ ਨੂੰ ਧਿਆਨ 'ਚ ਰੱਖਦੇ ਹੋਏ ਉਹਨਾਂ ਨੇ ਮੁਲਾਜ਼ਮਾਂ ਨੂੰ ਇਹ ਚੀਜ਼ ਬਾਰੇ ਹਦਾਇਤ ਦਿੱਤੀ ਹੈ ਕਿ ਇੱਕ ਮੋਬਾਈਲ ਫੋਨ ਦੀ ਜ਼ਿਆਦਾ ਵਰਤੋਂ ਜਿਹੜੀ ਹੈਗੀ ਹੈ ਇੱਕ ਨਸ਼ੇ ਦੇ ਵਾਂਗ ਹੈ, ਜਿਸ ਕਰਕੇ ਬੱਚਿਆਂ ਦਾ ਕਾਫੀ ਭਵਿੱਖ ਇਸ ਨੂੰ ਇਫੈਕਟ ਕਰਦਾ, ਜਿਸ ਦੇ ਕਰਕੇ ਬੱਚਿਆਂ ਦੀਆਂ ਐਕਟੀਵਿਟੀਆਂ ਵੱਲ ਓਨਾ ਧਿਆਨ ਨਹੀਂ ਦਿੱਤਾ ਜਾਂਦਾ। ਇਸ ਕਰਕੇ ਉਹਨਾਂ ਨੇ ਮੋਬਾਈਲ ਫੋਨ ਦੇ ਉੱਪਰ ਰੋਕ ਲਗਾ ਦਿੱਤੀ ਹੈ ਅਤੇ ਸਿਰਫ ਪ੍ਰਿੰਸੀਪਲ ਜੋ ਸਕੂਲ ਦੇ ਹੋਣਗੇ, ਉਹਨਾਂ ਲਈ ਇਹ ਚੀਜ਼ ਅਲਾਊ ਹੈ। ਅਤੇ ਜੇ ਕੋਈ ਗਲਤੀ ਨਾਲ ਵੀ ਅਧਿਆਪਕ ਸਾਥੀ ਜਾਂ ਕੋਈ ਵੀ ਲੈ ਕੇ ਜਾਂਦਾ ਮੋਬਾਇਲ, ਤਾਂ ਉਸਨੂੰ ਜਮ੍ਹਾਂ ਕਰਵਾਉਣਾ ਪਵੇਗਾ ਅਤੇ ਪ੍ਰਿੰਸੀਪਲ ਕੋਲ, ਅਤੇ ਪ੍ਰਿੰਸੀਪਲ ਦੇ ਮੋਬਾਈਲ ਫੋਨ ਦੇ ਉੱਪਰ ਹੀ ਉਹਨਾਂ ਦਾ ਕੋਈ ਨਿੱਜੀ ਫੋਨ ਜਿਹੜਾ ਆ ਸਕਦਾ। ਬਾਕੀ ਇਹ ਜਿਹੜੀ ਚੀਜ਼ ਜਿਹੜੀ ਰਾਜਸਥਾਨ ਸਰਕਾਰ ਵੱਲੋਂ ਬੱਚਿਆਂ ਦੇ ਭਵਿੱਖ ਨੂੰ ਲੈ ਕੇ ਹੀ ਕੀਤੀ ਗਈ ਹੈ ਕਿ ਜ਼ਿਆਦਾ ਫੋਨ ਦੀ ਵਰਤੋਂ ਜਿਹੜੀ ਵੱਧ ਰਹੀ ਹੈ ਦਿਨੋਂ ਦਿਨ, ਜਿਹਦੇ ਕਰਕੇ ਅਧਿਆਪਕ ਉਹਨਾਂ ਬੱਚਿਆਂ ਦੇ ਭਵਿੱਖ ਦੇ ਉੱਪਰ ਕੰਮ ਨਹੀਂ ਕਰ ਰਹੇ। ਤਾਂ ਕਿਤੇ ਨਾ ਕਿਤੇ ਇਨਸਾਨ ਜਦੋਂ ਕਿਸੇ ਟੈਕਨੋਲੋਜੀ ਵੱਲ ਜ਼ਿਆਦਾ ਰੁੱਝ ਜਾਂਦਾ ਤਾਂ ਕਿਤੇ ਨਾ ਕਿਤੇ ਉਸਦੀਆਂ ਐਕਟੀਵਿਟੀਜ਼ ਦੇ ਵਿੱਚ ਇਫੈਕਟ ਪੈਂਦਾ। ਤਾਂ ਹਰਿਆਣਾ ਸਰਕਾਰ ਨੇ ਇਹ ਫੈਸਲਾ ਲਿਆ ਕਿ ਉਹਨਾਂ ਦੇ ਸਕੂਲਾਂ ਦੇ ਵਿੱਚ ਜਿਹੜੇ ਅਧਿਆਪਕ ਹੈ ਉਹ ਫੋਨ ਨਹੀਂ ਵਰਤਣਗੇ, ਨਾ ਹੀ ਲੈ ਕੇ ਜਾਣਗੇ, ਅਤੇ ਜੇ ਕੋਈ ਅਧਿਆਪਕ ਇਸ ਤਰ੍ਹਾਂ ਦੀ ਐਕਟੀਵਿਟੀ ਕਰਦਾ ਹੋਇਆ ਜਾਂ ਫੋਨ ਚਲਾਉਂਦਾ ਹੋਇਆ ਜਾਂ ਉਸਦੇ ਕੋਲ ਫੋਨ ਹੁੰਦਾ, ਤਾਂ ਉਸਦੀ ਜਵਾਬਦੇਹੀ ਉਹਨੂੰ ਦੇਣੀ ਪਊਗੀ ਅਤੇ ਉਸ ਦੇ ਵਿੱਚ ਜਿਹੜਾ ਉਹਨਾਂ ਨੂੰ ਸਰਕਾਰ ਵੱਲੋਂ ਹਰਜਾਨਾ ਵੀ ਭੁਗਤਣਾ ਪਊਗਾ। ਸੋ ਇਸ ਦੇ ਵਿੱਚ ਇਕੱਲੇ ਪ੍ਰਿੰਸੀਪਲਸ ਨੂੰ ਹੀ ਫੋਨ ਅਲਾਓ ਹੋਊਗਾ। ਸੋ ਇਹ ਚੀਜ਼ ਹੈ ਜਿਹੜੀ ਹਰਿਆਣਾ ਦੇ, ਸੌਰੀ, ਰਾਜਸਥਾਨ ਦੇ ਵਿੱਚ ਅਪਲਾਈ ਹੋਊਗੀ। ਤਾਂ ਇਹ ਸੀ ਜੀ ਸਿੱਖਿਆ ਮੰਤਰੀ ਦਾ ਜੋ ਬਿਆਨ ਆਇਆ ਸਰਕਾਰੀ ਸਕੂਲਾਂ ਦੇ ਅਧਿਆਪਕਾਂ ਦੇ ਲਈ, ਜਿੱਥੇ ਮੋਬਾਈਲ ਦੀ ਵਰਤੋਂ ਨਹੀਂ ਹੋਊਗੀ। ਧੰਨਵਾਦ ਜੀ।